ਤੇਰਾਂ ਮਾਡਲ ਹੈ ਤੇ ਆਹ ਦੇਖੋ, ਇਹ ਹੈਗਾ ਜੀ ਤਿੰਨ ਸਪੀਡ ਹਨਾ।
ਇਹ ਓਰੀਜਨਲ ਮੰਨ ਕੇ ਚੱਲ ਡਬਲ ਡਿਸਟ੍ਰੀਬਿਊਟਰ ਆ, ਇਹਦਾ ਟਰਬੋ ਸੁਪਰ ਲੱਗਿਆ ਹੈਗਾ।
ਆਹ ਸਾਰਾ ਕੁਝ ਨਾਲ ਦਾ ਬਈ ਇਹਦੇ।
ਹਾਂ ਵੀ ਹੁਣ ਤਾਂ ਮੰਨ ਕੇ ਚੱਲ ਵੀ ਜੁਗਾੜ ਕਰਕੇ ਬੰਦੇ ਲਾਉਂਦੇ ਆ, ਉਹ ਨਹੀਂ, ਇਹ ਓਰੀਜਨਲ ਆਇਆ ਹੈਗਾ ਕੰਪਨੀ ਵੱਲੋਂ।
ਹੂੰ, ਠੀਕ ਹੈ। ਅੱਛਾ ਬਾਈ,
ਕਾਗਜ਼ਾਂ ਦਾ ਬਈ ਬਿਲਕੁਲ ਸਹੀ ਹੋਊ tractor, ਕਾਗਜ਼ਾਂ ਦਾ ਅਸੀਂ ਮਾੜਾ ਨਾ ਲਈਏ ਨਾ ਲੈਣਾ ਆਪਾਂ।
ਕਾ ਦੇਖੋ, ਫਾਈਬਰ ਦੀ ਇਹ ਪੂਰਾ ਛਤਰੀ ਲੱਗੀ ਹੋਈ ਹੈ ਤੇ ਇਧਰ ਸਾਊਂਡ ਸਿਸਟਮ ਹੈ ਜਿਹੜਾ ਪੂਰਾ ਘੈਂਟ ਲੱਗਿਆ ਹੋਇਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਨਾ ਦੋ tractor ਲੈ ਕੇ ਆਏ ਹਾਂ, ਬਾਕੀ ਸਾਰੀ ਜਾਣਕਾਰੀ ਲਵਾਂਗੇ। ਤੇ ਜੇ ਕਿਸੇ ਵੀ ਮਿੱਤਰ ਪਿਆਰੇ ਨੇ ਆਪਣੇ ਤੋਂ ਵੀਡੀਓ ਕਰਵਾਉਣੀ ਹੋਵੇ, ਐਡ ਕਰਵਾਉਣੀ ਹੋਵੇ, ਤਾਂ ਮੈਂ ਨੰਬਰ ਦੇ ਰਿਹਾ ਸਕਰੀਨ ਤੇ, ਤੇ ਤੁਸੀਂ ਇਸ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਤੇ ਗੱਲਬਾਤ ਕਰਦੇ ਹਾਂ। ਬਾਈ ਗੀਤੇ, ਕੀ ਹਾਲ ਚਾਲ ਹੈ?
ਹੋਰ ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ?
ਹਾਂ ਵਧੀਆ, ਠੀਕ ਠਾਕ ਬਾਈ।
ਅੱਛਾ, ਅੱਜ ਫਿਰ ਦੋ tractor ਆ ਗਏ ਹੈ।
ਹਾਂ ਹਾਂ ਦੋ tractor ਆ।
ਠੀਕ ਹੈ, ਜੇ ਆਪਾਂ ਪਹਿਲੇ ਦੀ ਗੱਲ ਕਰ ਲਈਏ, ਇੱਥੋਂ ਸ਼ੁਰੂ ਕਰ ਲਈਏ ਹਨਾ, ਕੀ ਡਿਟੇਲ ਆ ਬਾਈ?
ਹੂੰ ਇਹ ਤੇਰਾਂ ਮਾਡਲ ਆ ਬਾਈ, ਥ੍ਰੀ ਸਪੀਡ ਆ।
ਤੇਰਾਂ ਮਾਡਲ ਤੇ ਤਿੰਨ ਸਪੀਡ ਆ ਹਨਾ। ਆਹ ਤੁਹਾਨੂੰ ਦਿਖਾ ਦਈਏ ਦੋਸਤੋ, ਤੇਰਾਂ ਮਾਡਲ ਹੈ ਤੇ ਆਹ ਦੇਖੋ, ਇਹ ਹੈਗਾ ਜੀ ਤਿੰਨ ਸਪੀਡ ਹਨਾ, ਤੇ ਤੇਰਾਂ ਮਾਡਲ ਹੈ।
ਹਾਂ ਹੂੰ ਟਾਇਰ ਹੈਗੇ ਆ।
tractor ਦੀ ਕੰਡੀਸ਼ਨ ਬਹੁਤ ਘੈਂਟ ਹੈ।
ਹੂੰ ਸੋਹਣਾ ਪਿਆ ਸਾਰਾ tractor.
ਹੂੰ,
ਟਾਇਰ ਪਿਛਲੇ ਨੱਬੇ ਪੈਸੇ ਆ।
ਅੱਛਾ, ਆਹ ਨੱਬੇ ਪੈਸੇ ਆ ਟਾਇਰ।
ਹਾਂ ਪੱਕੇ ਟਾਇਰ ਆ ਗੁੱਡੀਅਰ ਦੇ, ਤੇ ਮੂਹਰਲੇ ਟਾਇਰ ਹੈਗੇ ਆ tractor ਦੇ ਪਚੱਤਰ ਅੱਸੀ ਪੈਸੇ।
ਠੀਕ ਆ ਬਾਈ, ਜਮਾਂ ਨਵੇਂ ਵਾਂਗੂ ਹੀ ਪਏ ਆ ਹਨਾ। ਹੂੰ, ਪਚੱਤਰ ਅੱਸੀ ਪੈਸੇ ਹੈਗੇ ਹਨਾ ਮੂਹਰਲੇ।
ਹਾਂ ਘੋੜਾ ਬੰਪਰ ਲੱਗਿਆ ਹੈਗਾ।
ਠੀਕ ਹੈ, ਠੀਕ ਹੈ।
ਹਾਂ
ਲੈ ਵੀ ਦੋਸਤੋ, ਤੁਸੀਂ tractor ਦੇਖੋ ਬਾਈ, ਕੰਡੀਸ਼ਨ tractor ਦੀ ਐ ਜਮਾਂ ਨਵਿਆਂ ਵਾਂਗੂ ਹੀ ਪਈ ਆ ਹਨਾ। ਤੇ ਕਿੰਨੇ ਮਾਡਲ ਦੱਸਿਆ ਬਾਈ ਤੂੰ ਇਹ?
ਇਹ ਤੇਰਾਂ ਮਾਡਲ ਆ ਜੀ, ਹਰਿਆਣਾ ਨੰਬਰ ਆ,
ਤੇਰਾਂ ਮਾਡਲ ਹਨਾ, ਹਰਿਆਣਾ ਨੰਬਰ ਹੈ,
ਐਨ ਓ ਸੀ ਮਿਲ ਜੂਗੀ।
ਐਨ ਓ ਸੀ ਮਿਲ ਜੂਗੀ ਹਨਾ। ਤੇ ਗੀਤੇ ਬਾਈ, ਜਿਵੇਂ ਇੱਕ ਕਾਗਜ਼ਾਂ ਕੂਗਜ਼ਾਂ ਦਾ ਕਾਫੀ ਵੀ ਰੌਲਾ ਰਹਿੰਦਾ ਗਾ, ਵੀ ਇਹ ਕੋਈ ਦਿੱਕਤ ਤਾਂ ਨਹੀਂ ਆਊਗੀ?
ਨਹੀਂ ਨਹੀਂ ਕਾਗਜ਼ਾਂ ਦਾ ਬਈ ਬਿਲਕੁਲ ਸਹੀ ਹੋਊ tractor, ਕਾਗਜ਼ਾਂ ਦਾ ਅਸੀਂ ਮਾੜਾ ਨਾ ਲਈਏ ਨਾ ਲੈਣਾ ਆਪਾਂ।
ਕਾ ਠੀਕ ਹੈ, ਠੀਕ ਹੈ।
ਹਾਂ ਸਹੀ ਹੁੰਦਾ ਕਾਗਜ਼ਾਂ ਦਾ।
ਲੈ ਵੀ ਦੋਸਤੋ, ਤੁਹਾਨੂੰ ਇੱਕ ਵਾਰੀ ਮੈਂ ਫੇਰ ਥੋੜਾ ਪਿੱਛੇ ਜਾ ਕੇ ਵੀ ਦਿਖਾ ਦੇਣਾ tractor. ਤੇ ਸਾਫ ਸੂਫ ਬਾਈ ਬਹੁਤ ਪਿਆ ਗਾ ਹਨਾ, ਆ ਦੇਖੋ, ਤੇ ਤਿੰਨ ਸਪੀਡ ਹੈ।
ਇਹਦੇ ਨਾਲ ਇਹਦੇ ਨਾਲ
ਤੇ ਗੀਤੇ ਬਾਈ, ਜੇ ਕਿਸੇ ਨੇ ਮੰਨ ਲਓ ਆਇਆ ਵੀ ਅਗਲਾ ਕਹਿੰਦਾ ਵੀ ਅਸੀਂ ਟੈਸਟ ਕਰਕੇ ਦੇਖਾਂਗੇ।
ਇਹਦੇ ਨਾਲ ਡਬਲ ਡਿਸਟ੍ਰੀਬਿਊਟਰ ਆ ਗਿਆ, ਆ ਵੀ ਵਿਖਾ ਦਿਓ।
ਅੱਛਾ, ਡਬਲ ਡਿਸਟ੍ਰੀਬਿਊਟਰ ਆ ਹਨਾ ਬਾਈ।
ਹਾਂ ਵਿੱਚ ਨਾ ਹੁੰਦੇ ਨਹੀਂ ਨਾ ਡਬਲ ਡਿਸਟ੍ਰੀਬਿਊਟਰ, ਇਹ ਓਰੀਜਨਲ ਮੰਨ ਕੇ ਚੱਲ ਡਬਲ ਡਿਸਟ੍ਰੀਬਿਊਟਰ ਆ, ਤੇਰਾਂ ਮਾਡਲ ਚ ਆਇਆ ਹੋਇਆ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ, ਇਹ ਓਰੀਜਨਲ ਬਾਈ ਡਬਲ ਡਿਸਟ੍ਰੀਬਿਊਟਰ ਹੈ।
ਹਾਂ ਹਾਂ
ਠੀਕ ਹੈ। ਲੈ ਵੀ ਦੋਸਤੋ, ਤੇ ਬਾਈ ਜੀ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰ ਲਈਏ, ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦਾ ਚਾਰ ਲੱਖ ਸੱਤਰ ਹਜ਼ਾਰ ਦਾ tractor ਦੇ ਦਾਂਗੇ।
ਚਾਰ ਲੱਖ ਸੱਤਰ ਹਜ਼ਾਰ ਦਾ।
ਹਾਂ ਮੌਕੇ ਤੇ ਕਰ ਦਾਂਗੇ, ਕੋਈ ਕਰ ਦਾਂਗੇ ਮਾਨਤਾਨ ਖੁੱਲ੍ਹਾ ਕਰ ਦਾਂਗੇ।
ਠੀਕ ਹੈ, ਜਾਇਜ਼ ਜਾਇਜ਼ ਮਾਨਤਾਨ ਕਰ ਦੋਗੇ? ਠੀਕ ਹੈ। ਲੈ ਵੀ ਦੋਸਤੋ, ਆ ਦੇਖੋ ਤੁਸੀਂ, ਛਤਰੀ ਛੁਤਰੀ ਵੀ ਲੱਗੀ ਹੋਈ ਹੈ ਬਾਈ, ਤਿੰਨ ਸਪੀਡ ਹੈ, ਡਬਲ ਡਿਸਟ੍ਰੀਬਿਊਟਰ ਹੈ, ਟਾਇਰ ਪਏ ਆ ਨੱਬੇ ਪੈਸੇ, ਤੇ tractor ਬਹੁਤ ਜ਼ਿਆਦਾ ਜ਼ਿਆਦਾ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਹੈਗਾ ਹਨਾ।
ਹੂੰ ਬਹੁਤ ਸੋਹਣਾ ਪਿਆ।
ਤੇ ਬਾਈ ਆਪਾਂ ਦੋ ਨੰਬਰ ਵਾਲੇ ਦੀ ਗੱਲ ਕਰੀਏ ਹਨਾ, ਹੁਣ ਆਪਣੇ ਕੋਲੇ ਇਹਦੀ ਕੀ ਕੀ ਡਿਟੇਲ ਹੈ ਇਹਦੀ?
ਇਹ ਬਾਰਾਂ ਮਾਡਲ ਆ।
ਇਹ ਬਾਰਾਂ ਮਾਡਲ ਹੈ। ਲੈ ਵੀ ਤੁਹਾਨੂੰ ਇਹ ਵੀ ਡਬਲ ਡਿਸਟ੍ਰੀਬਿਊਟਰ ਆ।
ਹਾਂ ਇਹ ਵੀ ਡਬਲ ਡਿਸਟ੍ਰੀਬਿਊਟਰ ਆ। ਹਾਂ
ਆਹ ਤੁਹਾਨੂੰ ਦਿਖਾ ਦਈਏ ਹਨਾ ਆਪਾਂ ਪਹਿਲਾਂ ਪਹਿਲਾਂ ਦੋਸਤੋ ਤੁਹਾਨੂੰ ਪਿੱਛੇ ਤੋਂ tractor ਇਹ ਜਿਹੜਾ ਦਿਖਾ ਦਈਏ, ਡਬਲ ਡਿਸਟ੍ਰੀਬਿਊਟਰ ਆ, ਦੇਖੋ ਤੁਸੀਂ।
ਮਗਰ ਸਮਾਨ ਸਮੂਨ ਫੁੱਲ ਲੱਗਿਆ tractor ਦੇ।
ਠੀਕ ਆ, ਸਮਾਨ ਸਮੂਨ ਇਹਦੇ ਵਿੱਚ ਜਾਣੀ ਕਿ ਫੁੱਲ ਲੱਗਿਆ। ਟਾਇਰ ਕਿੰਨੇ ਪਰਸੈਂਟ ਹੋਣਗੇ ਬਈ ਇਹਦੇ?
ਇਹਦੇ ਟਾਇਰ ਹੈਗੇ ਆ ਪਚਾਸੀ ਨੱਬੇ ਪੈਸੇ ਇਹਦੇ ਆ, ਪਚਾਸੀ ਪੈਸੇ।
ਪਚਾਸੀ ਨੱਬੇ ਇਹਦੇ ਹਨਾ।
ਹੂੰ
ਤੁਸੀਂ ਪਹਿਲਾਂ tractor ਬੈਕ ਤੋਂ ਦੇਖੋ, ਆ ਦੇਖੋ ਮਗਰ ਇਹਦੇ ਜਿਹੜੇ ਡੈਕ ਡੁੱਕ ਆ ਪ੍ਰੋਪਰ ਲੱਗਿਆ ਹੋਇਆ ਹਨਾ ਬਾਈ।
ਹੂੰ
ਤੇ ਉੱਪਰ ਛਤਰੀ ਦੇਖੋ, ਫਾਈਬਰ ਦੀ ਉੱਪਰ ਛਤਰੀ ਲੱਗੀ ਹੋਈ ਹੈ ਤੇ ਇਧਰ ਸਾਊਂਡ ਸਿਸਟਮ ਹੈ ਜਿਹੜਾ ਪੂਰਾ ਘੈਂਟ ਲੱਗਿਆ ਹੋਇਆ। ਟਾਇਰ ਵੀ ਬਾਈ ਕਹਿੰਦਾ ਵੀ ਜਿਵੇਂ ਪੂਰੇ ਵਧੀਆ ਪਏ ਆ ਵੀ ਹਨਾ, ਪਚਾਸੀ ਨੱਬੇ ਪਰਸੈਂਟ ਪਏ ਆ। ਇਹ ਬਾਈ ਟਰਬੋ ਸੁਪਰ ਹੈ, ਇਹ ਟਰਬੋ ਸੁਪਰ ਹੈ ਹਨਾ?
ਮੂਹਰਲੇ ਜਮਾ ਨਵੇਂ ਆ। ਹਾਂ, ਇਹ ਟਰਬੋ ਸੁਪਰ।
ਠੀਕ ਹੈ, ਇਹ ਟਾਇਰ ਮੂਹਰਲੇ ਜਮਾਂ ਨਵੇਂ ਪਏ ਆ ਹਨਾ।
ਹਾਂ, ਇੱਕ ਦਿਖਾ ਦਿੰਦੇ ਆ, ਇਹ ਨਾ ਓਰੀਜਨਲ ਟਰਬੋ ਸੁਪਰ ਚ ਆਇਆ।
ਠੀਕ ਹੈ ਬਾਈ। ਹੂੰ ਠੀਕ ਹੈ ਬਾਈ।
ਹਾਂ, ਨਾਲ ਦਾ ਇਹ ਟਰਬੋ ਸੁਪਰ ਲੱਗਿਆ ਹੈਗਾ।
ਆਹ ਸਾਰਾ ਕੁਛ ਨਾਲ ਦਾ ਬਾਈ ਇਹਦੇ।
ਹਾਂ, ਵੀ ਹੁਣ ਤਾਂ ਮੰਨ ਕੇ ਚੱਲ ਵੀ ਜੁਗਾੜ ਕਰਕੇ ਬੰਦੇ ਲਾਉਂਦੇ ਆ, ਉਹ ਨਹੀਂ, ਇਹ ਓਰੀਜਨਲ ਆਇਆ ਹੈਗਾ ਕੰਪਨੀ ਵੱਲੋਂ।
ਹੂੰ ਠੀਕ ਹੈ। ਅੱਛਾ ਬਾਈ, ਠੀਕ ਹੈ, ਇਹ ਓਰੀਜਨਲ ਹੈ ਜਮਾ।
ਹਾਂ ਹਾਂ, ਓਰੀਜਨਲ ਆਇਆ ਟਰਬੋ ਸੁਪਰ।
ਠੀਕ ਹੈ, ਇਹ ਬਾਰਾਂ ਮਾਡਲ ਚ ਬਾਈ।
ਹਾਂ, ਇਹ ਬਾਰਾਂ ਮਾਡਲ।
ਠੀਕ ਹੈ, ਤੇ ਦੋਸਤੋ ਦੇਖੋ ਇਹ ਟਰਬੋ ਸੁਪਰ ਤੇ tractor ਦੀ ਕੰਡੀਸ਼ਨ।
ਇਹਦੇ ਬੀ ਕੇ ਟੀ ਦੇ ਮੂਹਰਲੇ ਨਵੇਂ ਟਾਇਰ ਆ।
ਠੀਕ ਹੈ, ਇਹ B K T ਦੀ ਹੈ ਬਾਈ। ਠੀਕ ਹੈ, ਆ ਲੈ ਦੋਸਤੋ ਤੁਹਾਨੂੰ ਦਿਖਾਉਣੇ ਆ।
ਹਾਂ, ਕੰਪਨੀ ਦੇ ਪਏ।
ਆ ਬਾਈ ਜਿਹੜੇ ਟਾਇਰ ਆ ਮੂਹਰਲੇ ਇਹ ਹੈਗੇ B K T ਦੇ ਹਨਾ, ਤੇ ਕੰਡੀਸ਼ਨ ਬਹੁਤ ਘੈਂਟ ਪਈ ਹੈ। ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹਦਾ ਵੀ ਹਰਿਆਣਾ ਨੰਬਰ ਹੀ।
ਹਰਿਆਣਾ ਨੰਬਰ, ਐਨ ਓ ਸੀ ਮਿਲ ਜੂ ਇਹਦੀ ਵੀ।
ਹਾਂ, ਐਨ ਓ ਸੀ ਮਿਲ ਜੂਗੀ।
ਠੀਕ ਹੈ ਬਾਈ। ਲੈ ਵੀ ਦੋਸਤੋ ਇਹ tractor ਦੋ ਬਾਈ ਕੋਲੇ ਸੇਲ ਹੈ। ਤੇ ਇਹਦਾ ਬਾਈ ਕੀ ਡਿਮਾਂਡ ਕੀ ਹੈ ਇਸ tractor ਦੀ?
ਇਹ ਦੇ ਦਾਂਗੇ ਚਾਰ ਲੱਖ ਅੱਸੀ ਹਜ਼ਾਰ ਦਾ।
ਚਾਰ ਅੱਸੀ ਦਾ।
ਹਾਂ,
ਲੈ ਵੀ ਦੋਸਤੋ ਇਹ ਹੈਗਾ ਬਾਈ ਚਾਰ ਅੱਸੀ ਦਾ, ਤੇ ਆਹ ਬਾਈ ਨੇ ਰੱਖਿਆ ਇਸ ਦਾ ਚਾਰ ਸੱਤਰ ਸੀਗਾ, ਠੀਕ ਹੈ।
ਸੱਤਰ ਸੱਤਰ।
ਤੇ ਬਾਈ ਮੌਕੇ ਤੇ ਮਾਣ ਤਾਣ ਹੋ ਜਾਊਗਾ ਤੁਹਾਡਾ, ਤੁਸੀਂ ਜਦੋਂ ਕਾਲ ਕਰੋਗੇ ਬਾਈ ਨੂੰ, ਠੀਕ ਹੈ। ਮੈਂ ਨੰਬਰ ਦੇ ਦੇਣਾ ਬਾਈ ਬੂਟੇ ਦਾ ਤੇ ਗੀਤੇ ਦਾ, ਦੋਨਾਂ ਦਾ, ਮੇਰੇ ਪਿੰਡ ਦੇ ਆ ਦੋਨੇ ਇਹ ਬੰਦੇ, ਤੇ ਤੁਸੀਂ ਇਹਨਾਂ ਨਾਲ ਜਿਹੜੀ ਹੈਗੀ ਹੈ ਕਾਲ ਕਰਕੇ ਬਾਈ ਰੇਟ ਬਣਾ ਲਿਓ, ਠੀਕ ਹੈ। ਤੇ ਬਾਈ ਗੀਤੇ ਆਪਣੇ ਕੋਲ ਹੋਰ ਵੀ tractor ਆਉਂਦੇ ਰਹਿੰਦੇ ਆ, ਠੀਕ ਹੈ।
ਹਾਂ ਹਾਂ, ਆਉਂਦੇ ਰਹਿੰਦੇ ਆ ਬਈ।
ਜੇ ਕਿਸੇ ਨੇ ਮੰਨ ਲਓ ਲੈਣ ਦੇਣ ਵੀ ਕਰਦੇ ਹੋ, ਵਿੱਚ ਵੀ ਕੱਟ ਲਓਗੇ, ਠੀਕ ਆ।
ਵਿੱਚ ਕਟਾਉਣਾ ਹੋਵੇ tractor, ਵਿੱਚ ਵੀ ਕੱਟ ਲਾਂਗੇ। ਹਾਂ
ਲੈਣ ਦੇਣ ਕਰਨਾ ਹੋਵੇ ਉਹ ਵੀ ਕਰ ਲੈਣਗੇ ਬਾਈ।
ਹਾਂ,
ਤੇ ਜੇ ਤੁਸੀਂ ਮੰਨ ਕੇ ਚੱਲੋ ਇਹ tractor ਖਰੀਦਣੇ ਆ
ਜਾਂ tractor ਬਾਹ ਕੇ ਚੈੱਕ ਕਰਕੇ ਲੈ ਜੇ ਬੰਦਾ ਘਰੋਂ, ਇੰਨੀ ਜ਼ਿੰਮੇਵਾਰੀ।
ਘਰੋਂ, ਹਾਂ ਵੀ ਇਹ ਤਸੱਲੀ ਜ਼ਰੂਰ ਆ ਵੀ ਤੁਸੀਂ ਵਾਹ ਕੇ ਚੈੱਕ ਕਰਕੇ, ਅਗਲਾ ਕਹਿੰਦਾ ਵੀ ਸਾਨੂੰ ਵੀ ਅਸੀਂ ਦੇਖ ਲਿਆ ਵੀਡੀਓ ਦੇ ਵਿੱਚ ਹਨਾ, ਵੀ ਇਦਾਂ ਨਹੀਂ ਕੋਈ, ਤੁਸੀਂ ਵਾਹ ਕੇ ਪ੍ਰੋਪਰ ਆਪਦੀ ਤਸੱਲੀ ਕਰਕੇ ਇਹ tractor ਉਹ ਲੈ ਕੇ ਜਾਣੇ ਆ ਦੋਸਤੋ,
ਹਾਂ ਹਾਂ, ਆਪਦਾ ਬਾਹ ਕੇ ਚੈੱਕ ਕਰਕੇ ਲੈ ਜੇ। ਇੱਕ ਨਾ ਟਰੈਕਟਰਾਂ ਤੇ ਕੋਈ ਲੋਨ ਨਹੀਂ, ਸਭ ਕਲੀਅਰ ਦੇ tractor ਆ ਇਹ।
ਸਭ ਕਲੀਅਰ ਹੈ।
ਹਾਂ, ਸਭ ਕਲੀਅਰ ਦੇ ਮਿਲਣਗੇ।
ਅੱਛਾ ਗੀਤਾ, ਇੱਕ ਗੱਲ ਹੁੰਦੀ ਆ ਬਈ, ਕਈ ਵਾਰੀ ਕਹਿੰਦਾ ਨਾ ਕਿ ਬਈ ਯਾਰ ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਵੀ ਅਸੀਂ ਲੋਨ ਕਰਾਉਣਾ, ਉਹ ਸਿਸਟਮ ਹੋ ਜਾਂਦਾ ਆਪਣੇ ਕੋਲੇ?
ਨਹੀਂ, ਲੋਨ ਵਾਲਾ ਹੈ ਨਹੀਂ ਆਪਣੇ ਕੋਲ ਸਿਸਟਮ।
ਆਪਣੇ ਕੋਲੇ ਹੈ ਨਹੀਂਗਾ।
ਨਹੀਂ ਭਾਈ, ਆਪਾਂ ਕਲੀਅਰ ਦੇ ਲੈਂਦੇ ਹਾਂ tractor, ਕਲੀਅਰ ਦੇ ਦਿੰਦੇ ਹਾਂ।
ਹਾਂ, ਕਲੀਅਰ ਤੇ ਦਿੰਦੇ।
ਹਾਂ, ਲੋਨ ਲੂਨ ਆਪਾਂ ਕਰਵਾਇਆ ਨਹੀਂ।
ਠੀਕ ਹੈ, ਠੀਕ ਆ। ਲੈ ਵੀ ਦੋਸਤੋ ਪਿੰਡ ਰਾਮਨਗਰ ਆ ਬਈ, ਜ਼ਿਲ੍ਹਾ ਬਠਿੰਡਾ ਗਾ, ਤੇ ਮੌੜ ਮੰਡੀ ਦੇ ਬਿਲਕੁਲ ਨਾਲ ਪਿੰਡ ਪੈ ਜਾਂਦਾ ਆਪਣਾ। ਤੇ ਕਿਸੇ ਵੀ ਸੱਜਣ ਮਿੱਤਰ ਨੂੰ tractor ਦੀ ਲੋੜ ਹੋਵੇ ਨਾ, ਤਾਂ ਆਹ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ ਤੇ ਬਾਈ ਨਾਲ ਲੈਣ ਦੇਣ ਕਰਨਾ ਹੋਵੇ ਉਹ ਵੀ ਕਰ ਸਕਦੇ ਹੋ। ਸੋ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਾਰੇ ਦੋਸਤਾਂ ਦਾ ਧੰਨਵਾਦ, thank you, ਸ਼ੁਕਰੀਆ, thank you ਬਾਈ ਗੀਤੇ।
ਧੰਨਵਾਦ ਬਾਈ।